ਅੱਜ ਸੀਨੀਅਰ ਸਿਟੀਜ਼ਨ ਕੌਂਸਲ ਸਾਹਨੇਵਾਲ ਅਤੇ Ex ਆਰਮੀ ਐਸੋਸੀਏਸ਼ਨ ਸਾਹਨੇਵਾਲ ਵੱਲੋਂ ਇਕੱਠੇ ਹੋ ਕੇ ਜੋ ਸਾਡੇ ਤਿੰਨ ਸ਼ਹੀਦ, ਜਿਨ੍ਹਾਂ ਦੇ ਮੈਂ ਕਹੂੰਗਾ ਪਦ ਚਰਨਾਂ ਤੇ ਚੱਲਦੇ ਹੋਏ ਸਾਨੂੰ ਆਜ਼ਾਦੀ ਮਿਲੀ, ਉਹਨਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਕਰਾਇਆ ਗਿਆ। ਔਰ ਪਰ ਆਜ਼ਾਦੀ ਤਾਂ ਸਾਨੂੰ ਮਿਲ ਗਈ, ਪਰ ਜਿਹੜੇ ਸਾਡੇ ਜੰਗੇ ਫੌਜੀ, ਜਿਹੜੇ ਸਾਡੇ ਅਫਸਰ ਇਸ ਆਜ਼ਾਦੀ ਦੇ ਲਈ ਲੜ ਰਹੇ ਨੇ, ਜਿਨ੍ਹਾਂ ਨੇ ਅਲੱਗ-ਅਲੱਗ ਲੜਾਈਆਂ ਲੜੀਆਂ ਸਾਡੇ ਮੁਲਕ ਦੇ ਲਈ, 1965 ਦੀ ਹੋਵੇ ਜਾਂ 1962 ਦੀ ਹੋਵੇ ਜਾਂ ਉਸ ਤੋਂ ਬਾਅਦ 1971 ਦੀ ਹੋਵੇ, ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਔਰ ਉਹਨਾਂ ਦੇ ਪਰਿਵਾਰਾਂ ਨੇ ਖਾਸ ਤੌਰ ਤੇ ਉਹਨਾਂ ਦੀਆਂ ਸ਼ਹੀਦੀਆਂ ਨੂੰ ਝੱਲਿਆ। ਦੇਖੋ, ਆਹ ਕੁਝ ਦਿਨ ਪਹਿਲਾਂ ਪਟਿਆਲੇ ਦੇ ਵਿੱਚ ਇੱਕ ਆਲਾ ਅਫਸਰ ਦੇ ਨਾਲ ਕੀ ਕੁਝ ਹੋਇਆ। ਉਹ ਇੱਕ ਮੈਂ ਕਹੂੰਗਾ ਵੀ ਅੱਜ ਦੇ ਇਸ ਟਾਈਮ ਦੇ ਵਿੱਚ ਸਭ ਤੋਂ ਵੱਡੀ ਨਿੰਦਣਯੋਗ ਇੱਕ ਗੱਲ ਹੈ ਬਈ ਇੱਕ ਆਜ਼ਾਦ ਮੁਲਕ ਦੇ ਵਿੱਚ, ਜਿਸ ਆਜ਼ਾਦੀ ਦੇ ਵਿੱਚ ਸਾਡਾ ਸਭ ਤੋਂ ਵੱਡਾ, ਮੈਂ ਕਹੂੰਗਾ, ਸਹਿਯੋਗ ਇਹ ਆਰਮੀ ਅਫਸਰ ਦੇ ਰਹੇ ਨੇ, ਇਹ ਆਰਮੀ ਦੇ ਜਵਾਨ ਦੇ ਰਹੇ ਨੇ, ਔਰ ਉਹਨਾਂ ਦੇ ਨਾਲ ਜੇਕਰ ਇਹ ਸਲੂਕ ਹੋ ਰਿਹਾ ਸਾਡੇ ਪੰਜਾਬ ਸੂਬੇ ਦੇ ਵਿੱਚ, ਤਾਂ ਇਸ ਤੋਂ ਮੰਦਭਾਗੀ ਘਟਨਾ ਕੀ ਹੋ ਸਕਦੀ ਹੈ? ਮੇਰੀ ਆਪਣੇ ਸਾਥੀ ਨੇ, ਮੇਰੇ ਸੀਨੀਅਰ ਨੇ ਸਾਰੇ ਇੱਥੇ ਸਾਡੇ ਜਿਹੜੇ ਆਰਮੀ ਐਸੋਸੀਏਸ਼ਨ ਸਾਹਨੇਵਾਲ ਵੱਲੋਂ ਅਸੀਂ ਉਸ ਦੀ ਬਹੁਤ ਘੋਰ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ, ਗਵਰਨਰ ਨੂੰ, ਪ੍ਰਾਈਮ ਮਿਨਿਸਟਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਜੋ ਵੀ ਪੁਲਿਸ ਅਫਸਰਾਂ ਨੇ ਇਹ ਕਾਰਵਾਈ ਕੀਤੀ ਹੈ, ਇਹਨਾਂ ਨੂੰ ਛੇਤੀ ਤੋਂ ਛੇਤੀ ਸਲਾਖਾਂ ਦੇ ਪਿੱਛੇ ਕੀਤਾ ਜਾਵੇ। ਔਰ ਜੋ ਇਹ ਕੁਝ ਹੋ ਰਿਹਾ ਹੈ, ਉਹਨੂੰ ਦੇਖਦੇ ਹੋਏ ਸਾਡੀ ਇੱਕ ਆਮ ਸਹਿਮਤੀ ਹੈ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ
ਲਾਗੂ ਹੋਣਾ ਚਾਹੀਦਾ।
ਸੋ ਇੱਕ ਵਾਰੀ ਫੇਰ ਇਹ ਸਾਰਾ ਇਲਾਕਾ, ਮੈਂ ਕਹੂੰਗਾ, ਕੱਲੇ ਕੱਲੇ ਘਰ ਦੇ ਵਿੱਚ ਇਸ ਚੀਜ਼ ਦੀ ਬੜੀ ਚਰਚਾ ਹੋ ਰਹੀ ਹੈ ਵੀ ਇਹ ਹੋ ਕੀ ਰਿਹਾ ਹੈ। ਸੋ ਉਸ ਚੀਜ਼ ਦੀ ਅਸੀਂ ਬਹੁਤ ਬਹੁਤ ਨਿੰਦਾ ਕਰਦੇ ਹਾਂ।
ਪ੍ਰਧਾਨ ਜੀ, ਪਹਿਲਾਂ ਅੱਜ ਤੋਂ ਤਕਰੀਬਨ ਇੱਕ ਮਹੀਨਾ ਪਹਿਲਾਂ ਡੀਜੀਪੀ ਪੰਜਾਬ ਨੇ ਸਿਪਾਹੀ ਰੈਂਕ ਤੋਂ ਲੈ ਕੇ ਇੰਸਪੈਕਟਰ ਤੱਕ 52 ਬੰਦੇ ਮੁਲਾਜ਼ਮ ਡਿਸਮਿਸ ਕੀਤੇ ਸੀਗੇ। ਉਹਨਾਂ ਨੂੰ ਕਾਲੀਆਂ ਭੇਡਾਂ ਕਹਿ ਕੇ ਡਿਸਮਿਸ ਕੀਤਾ ਗਿਆ ਕਿ ਹੁਣ ਡੀਜੀਪੀ ਦਾ ਕੁਝ ਦਿਨ ਪਹਿਲਾਂ ਤੋਂ ਕੋਈ ਅੱਜ ਦੀ ਡੇਟ 'ਚ ਬਿਆਨ ਨਹੀਂ ਉਹਨਾਂ ਐਸਐਚਓ ਬਾਰੇ ਜਿਨ੍ਹਾਂ ਨੇ ਕਰਨਲ ਸਾਹਿਬ ਦੀ ਕੁੱਟਮਾਰ ਕੀਤੀ ਆ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਹਿੰਦੇ ਆ ਵੀ ਸਲਾਖਾਂ ਦੇ ਵਿੱਚ ਆਉਣ। ਹਾਂਜੀ। ਦੂਸਰੀ ਗੱਲ ਆ ਵੀ ਰਾਸ਼ਟਰਪਤੀ ਸ਼ਾਸਨ ਲਾਗੂ ਕੀਤਾ ਜਾਵੇ।
ਹਾਂਜੀ, ਉਹਨਾਂ ਨੂੰ ਸਾਡੀ ਡੀਜੀਪੀ ਸਾਹਿਬ ਨੇ ਉਹਨਾਂ ਨੂੰ ਕਾਲੀਆਂ ਭੇਡਾਂ ਕਿਉਂ ਨਹੀਂ ਕਿਹਾ?
ਉਹ ਸਾਡੀ ਇਹੀ ਰਿਕੁਐਸਟ ਆ ਵੀ ਜਿਹੜਾ ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲਾਗੂ ਕੀਤਾ ਜਾਵੇ।
ਹਾਂਜੀ।
ਅਸੀਂ ਇਹ ਚਾਹੁੰਦੇ ਹਾਂ ਵੀ ਰਾਸ਼ਟਰਪਤੀ ਸ਼ਾਸਨ ਲਾਗੂ ਕੀਤਾ ਜਾਵੇ।
ਨਹੀਂ, ਵੱਡੀ ਗੱਲ ਹੋਰ ਹੈ ਵੀ ਜੇਕਰ ਜਿਵੇਂ ਤੁਸੀਂ ਜ਼ਿਕਰ ਕੀਤਾ ਕਾਲੀਆਂ ਭੇਡਾਂ ਦਾ, ਫਿਰ ਜੇਕਰ ਡੀਜੀਪੀ ਸਾਹਿਬ ਇਹਨਾਂ ਨੂੰ ਸ਼ੇਰ ਮੰਨਦੇ ਆ ਤਾਂ ਇਹਨਾਂ ਨੂੰ ਫਿਰ ਐਂ ਆ ਵੀ ਅਰਜਨ ਅਵਾਰਡ ਦੇ ਦੇਣ, ਇਹੀ ਹੋ ਸਕਦਾ।
ਇਹਦਾ ਮਤਲਬ ਉਹਨਾਂ ਨੂੰ ਉਤਸ਼ਾਹ ਦੇ ਰਿਹਾ ਡੀਜੀਪੀ ਸਾਹਿਬ?
ਬਿਲਕੁਲ ਪਨਾਹ ਦੇ ਰਹੇ ਨੇ।
ਡੀਜੀਪੀ ਸਾਹਿਬ ਦਾ ਕੱਲ੍ਹ FIR ਦਰਜ ਬਾਈ ਨੇਮ ਉਹਨਾਂ ਤੇ ਹੋਈ ਹੈ, ਤੁਰੰਤ ਡਿਸਮਿਸ ਕਰ ਦੇਣਾ ਚਾਹੀਦਾ ਸੀ ਮਹਿਕਮੇ ਚੋਂ।
ਦੇਖੋ, ਸਭ ਤੋਂ ਮਾੜੀ ਗੱਲ ਇਹ ਹੈ ਵੀ ਇਸ ਚੀਜ਼ ਦੀ ਨਿਖੇਧੀ ਨਾ ਤਾਂ ਸਾਡੇ ਸੀਐਮ ਨੇ ਕੀਤੀ ਹੈ, ਨਾ ਡੀਜੀਪੀ ਨੇ ਕੀਤੀ ਹੈ।
ਉਹਨਾਂ ਨੂੰ ਤਾਂ ਸਲਾਖਾਂ ਦੇ ਵਿੱਚ ਦੇਣਾ ਚਾਹੀਦਾ।
ਮੰਨ ਲਓ ਦੋ ਆਲਾ ਜੋ ਸਾਡੇ ਇੱਥੇ ਦੇ ਪੰਜਾਬ ਦੇ, ਮੈਂ ਕਹਿੰਦਾ ਗਵਰਨੈਂਸ ਹੈ, ਇਹਨਾਂ ਨੇ ਕਿਸੇ ਨੇ ਇਸ ਚੀਜ਼ ਦੀ ਨਿਖੇਧੀ ਵੀ ਨਹੀਂ ਕੀਤੀ।
ਕਰਨਲ ਬਾਠ ਸਾਹਿਬ ਜੀ ਨੇ ਕੱਲ੍ਹ ਪਟਿਆਲੇ ਵਿਖੇ ਡੀਸੀ ਦਾ ਧਰਨਾ ਦਿੱਤਾ ਸੀ, ਉੱਥੇ ਸਿਆਸੀ ਲੀਡਰਾਂ ਦਾ ਕਿੰਨਾ ਕੁ ਜ਼ੋਰ ਸੀਗਾ? ਪੰਜਾਬ ਦੇ 92 ਐਮਐਲਏ ਜਿੱਤੇ ਹੋਏ ਨੇ।
ਇੱਕ ਵੀ ਨਹੀਂ ਪਹੁੰਚਿਆ।
ਕੋਈ ਮਾਨ ਸਾਹਿਬ ਨੇ ਕੋਈ ਇਹਨਾਂ ਨੂੰ ਚਿੱਠੀ ਪੱਤਰ ਕੋਈ ਮਤਾ ਪਾ ਕੇ ਕੋਈ ਭੇਜਿਆ?
ਉੱਥੇ ਪੁਲਿਸ ਵਾਲੇ ਤੱਕ ਨਹੀਂ ਸੀ, ਕੋਈ ਪੁਲਿਸ ਵਾਲਾ ਵੀ ਨਹੀਂ ਸੀ ਉੱਥੇ।
ਹਾਂਜੀ।
ਮੇਰਾ ਖਿਆਲ ਆ ਵੀ ਉੱਥੇ ਇੱਕ ਮਹਾਰਾਣੀ ਪਰਨੀਤ ਕੌਰ ਤੋਂ ਬਿਨਾ ਕੋਈ ਵੀ ਨਹੀਂ ਲੀਡਰ ਪਹੁੰਚਿਆ ਉੱਥੇ।
ਪੁਲਿਸ ਵਾਲਾ ਵੀ ਦਿਖਾਈ ਨਹੀਂ ਸੀ ਦਿੰਦਾ ਉੱਥੇ। ਪਰਨੀਤ ਕੌਰ ਪਹੁੰਚੀ ਆ ਉੱਥੇ।
ਹਾਂਜੀ।
ਕੱਲੀ ਉਹੀ ਇੱਕ ਗਈ ਆ ਉੱਥੇ, ਜੋ ਆਪਣਾ ਮੈਮੋਰੈਂਡਮ ਲੈ ਕੇ ਡੀਸੀ ਕੋਲ ਗਏ ਆ, ਹੋਰ ਕੋਈ ਵੀ ਨਹੀਂ ਗਿਆ।
ਪਰਨੀਤ ਕੌਰ ਪਹੁੰਚੀ ਸੀ।
ਬਾਠ ਸਾਹਿਬ ਦੇ ਘਰ ਵੱਲੋਂ ਮੈਡਮ ਡੀਸੀ ਪਟਿਆਲੇ ਦੀ ਬੜੀ ਤਾਰੀਫ ਕੀਤੀ ਗਈ ਕੇਸ ਦੇ ਵਿੱਚ, ਕੀ ਇਹਦੇ ਸ਼ਬਦਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਡੀਸੀ ਨੇ, ਜੋ ਇੱਕ ਲੇਡੀ ਡੀਸੀ ਆ ਉੱਥੇ, ਬੜੀ ਸੂਝਵਾਨ ਹੈ, ਉਹਨੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਮਾਹੌਲ ਨੂੰ, ਕਿਉਂਕਿ ਮਾਹੌਲ ਜਿਵੇਂ ਉੱਥੇ ਕੱਲ੍ਹ ਧਰਨਾ ਚੱਲ ਰਿਹਾ ਸੀ, ਉਹ ਵਿਗੜ ਵੀ ਸਕਦਾ ਸੀ। ਚਲੋ, ਉਹਨਾਂ ਨੇ ਲਾਅ ਐਂਡ ਆਰਡਰ ਨੂੰ ਆਪਣੇ ਹਿਸਾਬ ਨਾਲ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਔਰ ਚੰਗੀ ਗੱਲ ਹੈ, ਪਰ ਜੋ ਸਰਕਾਰ ਨੇ ਕੰਮ ਕਰਨਾ, ਉਹ ਸਰਕਾਰ ਨੂੰ ਕਰਨਾ ਚਾਹੀਦਾ। ਸਰਕਾਰ ਨੂੰ ਇਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਔਰ ਅੰਦਰ ਕਰਨਾ ਚਾਹੀਦਾ।
Thank you.